ਸਾਨੂੰ ਜਿਹੜਾ ਵਰਕ ਆ ਹਰ ਇੱਕ ਟਰੈਕਟਰ ਦਾ ਜਿਹੜਾ ਓਕੇ ਦੀ ਰਿਪੋਰਟ ਕਰਨਾ ਪੈਂਦਾ ਗਾ, ਜਿਸ ਕਾਰਨ ਕਰਕੇ ਜਿਹੜਾ ਟਾਈਮ ਆ ਬਹੁਤ ਜ਼ਿਆਦਾ ਲੱਗਦਾ। ਆ ਟਰੈਕਟਰ ਆਪਣੇ ਕੋਲੇ ਇੰਜਨ ਅਬੋਹਰ ਏਰੀਆ ਤੋਂ ਆਇਆ ਵਾ 963 ਹੋਣ ਵਾਸਤੇ, ਕਿਉਂਕਿ ਇਹਨਾਂ ਨੇ ਬਾਈ ਜੀ ਨੇ 963 ਉੱਥੋਂ ਕਰਵਾਇਆ ਸੀਗਾ, ਪਰ ਲੇਕਿਨ ਇੱਕ ਮਹੀਨਾ ਹੋ ਗਿਆ, ਪਰ ਲੇਕਿਨ ਇੰਜਨ ਦੀ ਫਿਟਿੰਗ ਨਹੀਂ ਆ ਰਹੀ। ਨਾ ਦੇਗੀ ਚੁੱਲ੍ਹਾ, ਸੈਂਟਰ ਪੈਨ ਸਾਰਾ ਫਿਟਿੰਗ ਹੋ ਚੁੱਕਿਆ। ਸਟੱਡ ਦੇ ਵਿੱਚ ਬਿਲਕੁਲ ਨਵੇਂ ਲਾਏ ਆਪਾਂ ਕੰਪਨੀ ਦੇ। ਲੱਗੇ ਜੀ ਹੁਣ ਆਪਾਂ ਇਹਦੇ ਸਪੈਂਡਲ ਫਿੱਟ। 16 ਪਰ ਅਡਾਪਟਰ ਦੇ ਵਿੱਚੋਂ ਆਹ ਸਾਈਜ਼ ਫਿੱਟ ਕਰਵਾਇਆ ਇਹਦੇ ਵਿੱਚ। ਆਹ ਕਰੋ ਚੈੱਕ ਬੋਰ ਕਰਾ ਕੇ ਤਿੰਨ ਆਹ ਬੋਲਟਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਆ ਫਿਰ ਇੱਕ ਵਾਰੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਫਿਰ ਗੱਲ ਕਰਾਂਗੇ ਨਵੇਂ ਪਾਰਟ ਦੇ ਵਿੱਚ, ਪਾਰਟ ਨੰਬਰ 4 ਦੇ ਵਿੱਚ, ਜਿਹੜਾ ਕਿ 44 ਟਰੈਕਟਰ ਆਪਾਂ 963 ਕਰ ਰਹੇ ਹਾਂ। ਆਓ ਅੱਜ ਫਿਰ ਇਹਦਾ ਕੰਮ ਸਟਾਰਟ ਕਰਦੇ ਹਾਂ। ਕੰਮ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕੀ ਕੀ ਇਹਦੇ ਵਿੱਚ ਕੰਪਲੀਟ ਹੋ ਚੁੱਕਿਆ ਹੈਗਾ। ਇਹਦੇ ਵਿੱਚ ਹੈੱਡ, ਟੈਪਟਾਂ ਦੀ ਕਲੀਅਰੈਂਸ, ਟੈਪਟਾਂ ਦੀ ਫਿਟਿੰਗ, ਟੈਪਟਾਂ ਦੇ ਬੁਸ਼, ਸੰਪ ਦੀ ਫਿਟਿੰਗ, ਟੈਂਕੀ ਦੀ ਫਿਟਿੰਗ ਸਾਰੀ ਓਕੇ ਦੀ ਰਿਪੋਰਟ ਹੋ ਚੁੱਕੀ ਆ। ਲੱਗੇ ਅੱਜ ਇਹਦਾ ਆਪਾਂ ਫਰੰਟ ਵਾਲਾ ਜਿਹੜਾ ਹਿੱਸਾ ਅਸੈਂਬਲ ਕਰਨ। ਇਹਦੇ ਵਿੱਚ ਬੁਸ਼ ਵਗੈਰਾ ਆਪਾਂ ਨਵੇਂ ਲਾਵਾਂਗੇ। ਬੁਸ਼ ਵੀ ਸਵਰਾਜ ਕੰਪਨੀ ਦੇ ਜੈਨੂਅਨ ਯੂਜ਼ ਕਰਾਂਗੇ। ਤੇ ਬਾਕੀ ਇਹਦੇ ਵਿੱਚ ਸਪੈਂਡਲ ਦੋਨੇ ਖਰਾਬ ਸੀਗੇ, ਉਹ ਵੀ ਆਪਾਂ ਏਜੰਸੀ ਚੋਂ ਲੈ ਕੇ ਨਵੇਂ ਲਾਏ ਆ ਦੋਨੇ। ਠੀਕ ਹੈ, ਆਓ ਦਿਖਾਈਏ ਤੁਹਾਨੂੰ ਬੁਸ਼। ਕਰੋ ਚੈੱਕ। ਸਵਰਾਜ ਦੀ ਪੈਕਿੰਗ ਦੇ ਵਿੱਚੋਂ ਆਪਾਂ ਨੂੰ ਹਾਸਲ ਹੋਏ ਆ ਬੁਸ਼। ਆਹ ਪਾਰਟ ਨੰਬਰ ਆ 17109, ਠੀਕ ਹੈ। ਆਹ ਬੁਸ਼ ਬਿਲਕੁਲ ਸਵਰਾਜ ਕੰਪਨੀ ਦੇ, ਬੁਸ਼ਾਂ ਦੇ ਉੱਪਰ ਵੀ ਸਵਰਾਜ ਲਿਖਿਆ ਹੋਇਆ, ਕਰੋ ਚੈੱਕ ਆਵੇ। ਬੁਸ਼ਾਂ ਦੇ ਉੱਤੇ ਵੀ ਸਵਰਾਜ ਲਿਖਿਆ ਹੋਇਆ। ਇੱਥੋਂ ਤੱਕ ਕਿ ਜਿਹੜੀ ਸੈਂਟਰ ਪੈਨ ਯੂਜ਼ ਕੀਤੀ ਆ, ਇਹ ਵੀ ਸਵਰਾਜ ਦੀ ਜੈਨੂਅਨ ਯੂਜ਼ ਕੀਤੀ ਆ। ਇਹ ਆਪਾਂ ਨੂੰ ਆਹ ਪੈਕਿੰਗ ਦੇ ਵਿੱਚੋਂ ਹਾਸਲ ਹੋਈ ਆ, ਜਿਹਦੀ ਕਿ ਲਿਸਟ ਹੈਗੀ ਆ 1463 ਰੁਪਏ। ਬਾਕੀ ਇਹ 24 ਦੀ ਲਿਸਟ ਆ, ਹੁਣ ਵੱਧ ਕੇ 1500, 1550 ਦੇ ਕਰੀਬ ਹੋ ਚੁੱਕੀ ਆ। ਆਓ ਤੁਹਾਨੂੰ ਸੈਂਟਰ ਪੈਨ ਤੇ ਵੀ ਦਿਖਾਵਾਂ ਸਵਰਾਜ ਲਿਖਿਆ। ਆਹ ਦੇਖੋ, ਸਵਰਾਜ ਦੀ ਮੋਹਰ ਤੁਹਾਨੂੰ ਸੈਂਟਰ ਪੈਨ ਤੇ ਵੀ ਦੇਖਣ ਨੂੰ ਮਿਲੂਗੀ। ਇਸੇ ਤਰ੍ਹਾਂ ਜਿਹੜੇ ਸਪੈਂਡਲ ਨੇ ਫਰੰਟ ਵਾਲੇ, ਇਹ ਵੀ ਸਵਰਾਜ ਦੇ ਜੈਨੂਅਨ ਯੂਜ਼ ਕੀਤੇ ਆ, ਬਿਲਕੁਲ ਬ੍ਰਾਂਡ ਨਿਊ ਕੰਪਨੀ ਦੇ। ਕਰੋ ਚੈੱਕ, ਆਹ ਦੇਖੋ, ਸਵਰਾਜ ਵਗੈਰਾ ਦੀ ਮੋਹਰ ਤੁਹਾਨੂੰ ਬਕਾਇਦਾ ਲਿਖੀ ਵੀ ਮਿਲੂਗੀ। ਬਾਕੀ ਲੱਗੇ ਆਪਾਂ ਇਹਦੇ ਵਿੱਚ ਬੁਸ਼ ਵਗੈਰਾ ਫਿੱਟ ਕਰਨ। ਬੁਸ਼ ਆਪਾਂ ਇਹਦੇ ਵਿੱਚ ਸਵਰਾਜ ਦੇ ਤੁਹਾਨੂੰ ਦਿਖਾਤੇ, ਆਪਾਂ ਇਹੀ ਫਿੱਟ ਕਰਾਂਗੇ ਓਰੀਜਨਲ। ਆਹ ਵਾਲੇ ਬੁਸ਼ ਫਿੱਟ ਕਰਾਂਗੇ ਇੱਥੇ, ਠੀਕ ਹੈ। ਤੇ ਜੁੜ ਰਹੇ ਵੀਡੀਓ ਦੇ ਨਾਲ, ਬਾਕੀ ਤੁਹਾਨੂੰ ਸਾਰਾ ਵਲੌਗ 'ਚ ਦਿਖਾਵਾਂਗੇ, ਠੀਕ ਹੈ। ਹਾਂਜੀ, ਠੋਕਦੇ ਹਾਂ ਆਪਾਂ ਬੁਸ਼, ਫਿਰ ਕਰਦੇ ਹਾਂ ਫਿੱਟ ਬੁਸ਼ਾਂ ਨੂੰ। ਆਪਾਂ ਲੈ ਆਈਏ ਆਪਾਂ।
ਲਓ ਜੀ। ਸੋ ਦੋਸਤੋ, ਆਪਣਾ ਜਿਹੜਾ ਵਿੱਕੀ ਬਾਈ ਦਾ ਟਰੈਕਟਰ ਤਿਆਰ ਕਰਨ ਤੋਂ ਬਾਅਦ ਤੇ ਫਿਰ ਆ ਗਏ ਸੀ ਆਪਾਂ ਇੱਧਰ ਖਰਾਦ ਵਾਲੀ ਸ਼ਾਪ ਤੇ। ਇੱਕ ਆਪਾਂ ਜਿਹੜੇ ਸਪੈਂਡਲ ਲੈ ਕੇ ਆਏ ਸੀ ਕੱਲ, ਤੇ ਉਹ ਆਪਾਂ ਵਟਾ ਕੇ ਲਿਆਂਦੇ ਆ, ਆ ਹੋਰ ਲਿਆਂਦੇ ਆ, ਕਰੋ ਚੈੱਕ। ਉਹ ਸਪੈਂਡਲਾਂ ਦੇ ਵਿੱਚ ਫਰਕ ਸੀਗਾ, ਕਿਉਂਕਿ ਆਪਾਂ ਨੂੰ ਸਪੈਂਡਲ ਉਹ ਥੋੜੇ ਜਿਹੇ ਲੰਬੇ ਵਾਲੇ ਚਾਹੀਦੇ ਸੀਗੇ, ਤੇ ਜਿਹੜੇ ਕਿ ਆਪਾਂ ਫੇਰ ਵਟਾ ਕੇ ਲੈ ਕੇ ਆਏ ਆ, ਕਿਉਂਕਿ ਉਹ ਸਪੈਂਡਲ ਥੋੜੇ ਛੋਟੇ ਰਹਿ ਗਏ ਸੀ, ਅੱਧੀ ਇੰਚੀ। ਇਹ ਵੀ ਦੇਖੋ ਆ ਓਰੀਜਨਲ ਜਿਹੜੇ ਵਟਾ ਕੇ ਲੈ ਕੇ ਆਏ ਆ, ਉਹ ਵੀ ਓਰੀਜਨਲ ਆ ਬਿਲਕੁਲ ਸਵਰਾਜ ਪੈਕਿੰਗ ਵਾਲੇ। ਤੇ ਸੋ ਚੱਲਦੇ ਆ, ਤੇ ਇੱਕ ਇੱਧਰ ਆਏ ਸੀ ਖਰਾਦ ਵਾਲੀ ਸ਼ਾਪ ਤੇ, ਤੇ ਇੱਕ ਬਾਪੂ ਵੇਖ ਇੱਧਰ ਕਰੀ ਜਾਂਦਾ ਪਾਈਪਾਂ ਵੈਲਡ, ਕਿਉਂਕਿ ਇਹਨਾਂ ਦਾ ਕੰਮ ਆ ਜਿਹੜਾ ਪਾਈਪਾਂ ਪੂਪਾਂ ਵੀ ਬਣਾ ਕੇ ਦਿੰਦੇ ਸਾਰੀਆਂ। ਕਰੋ ਚੈੱਕ। ਆਹ ਟਰੈਕਟਰ ਆਪਣੇ ਕੋਲੇ ਇੰਜਨ ਅਬੋਹਰ ਏਰੀਆ ਤੋਂ ਆਇਆ ਵਾ 963 ਹੋਣ ਵਾਸਤੇ, ਕਿਉਂਕਿ ਇਹਨਾਂ ਨੇ ਬਾਈ ਜੀ ਨੇ 963 ਉੱਥੋਂ ਕਰਵਾਇਆ ਸੀਗਾ, ਪਰ ਲੇਕਿਨ ਇੱਕ ਮਹੀਨਾ ਹੋ ਗਿਆ, ਪਰ ਲੇਕਿਨ ਇੰਜਨ ਦੀ ਫਿਟਿੰਗ ਨਹੀਂ ਆ ਰਹੀ ਸੀਗੀ। ਬਹੁਤ ਉਲਝੇ ਹੋਏ ਸੀ ਮਕੈਨਿਕ ਭਰਾ ਵੀ, ਤੇ ਜੋ ਕਿ ਆਪਣੇ ਕੋਲ ਇੰਜਨ ਲੈ ਕੇ ਆਇਆ ਸੈਟਿੰਗ ਕਰਵਾਉਣ ਵਾਸਤੇ। ਤੇ ਇੱਧਰ ਜਿਹੜਾ ਫੋਰ ਟਰੈਕਟਰ ਆਪਣੇ ਕੋਲੇ ਆਇਆ ਵਾ ਲੁਧਿਆਣੇ ਏਰੀਆ ਦਾ, ਉਹਦਾ ਇੰਜਨ ਆ। ਆਹ ਇੰਜਨ ਵੀ ਆਪਣਾ ਹੀ ਅਰਜਨ ਦਾ, ਇਹ ਦੂਜੀ ਵਰਕਸ਼ਾਪ ਤੇ ਖੁੱਲਿਆ ਹੋਇਆ ਹੈਗਾ। ਤੇ ਇੱਧਰ ਆਪਣਾ ਜਿਹੜਾ ਆਪਣੇ ਕੋਲ ਪਟਿਆਲੇ ਤੋਂ ਆਇਆ ਸੀਗਾ swaraj tractor, ਉਹਦੀ ਪੁਲੀ ਬਣਵਾ ਰਹੇ ਆ ਬਾਈ ਤੋਂ ਆਪਾਂ। ਆ ਕਰੋ ਚੈੱਕ, ਕਿਉਂਕਿ ਉਹਦੇ ਅਲਟਰਨੇਟਰ ਦੇ ਜਿਹੜੇ ਚੱਕਰ ਆ ਠੀਕ ਨਹੀਂ ਆ ਰਹੇ ਸੀ, ਜਿਸ ਕਾਰਨ ਕਰਕੇ ਫਿਰ ਆਪਾਂ ਪੁਲੀ ਜਿਹੜੀ ਬਣਵਾ ਕੇ ਲੈ ਜਾਂਦੇ ਆ ਤੇ ਉਹਦੀ ਸੈਟਿੰਗ ਕਰਦੇ ਆ, ਠੀਕ ਹੈ। ਤੇ ਬਾਕੀ ਆਲਰੇਡੀ ਬਾਈ ਕੋਲ ਕੰਮ ਤੁਸੀਂ ਦੇਖ ਸਕਦੇ ਹੋ, ਤੇ ਬਾਬੇ ਦੀ ਕਿਰਪਾ ਫੁੱਲ, ਠੀਕ ਹੈ। ਕਰੋ ਚੈੱਕ। ਇੱਧਰ ਲੱਗ ਰਹੀਆਂ ਹੈੱਡ ਦੀਆਂ ਸੀਟਾਂ ਆਪਣੇ ਸਵਰਾਜ ਦੀਆਂ, ਅਰਜਨ ਦੀਆਂ।
ਸੋ ਦੋਸਤੋ, ਜਿਹੜਾ ਆਪਣਾ 744 ਤਿਆਰ ਹੋ ਰਿਹਾ ਵਿੱਕੀ ਬਾਈ ਜੀ ਦਾ, ਤੇ ਉਹਦੇ ਵਿੱਚ ਆਪਣਾ ਦੇਗੀ ਚੁੱਲ੍ਹਾ, ਸੈਂਟਰ ਪੈਨ ਸਾਰਾ ਫਿਟਿੰਗ ਹੋ ਚੁੱਕਿਆ। ਸਟੱਡ ਦੇ ਵਿੱਚ ਬਿਲਕੁਲ ਨਵੇਂ ਲਾਏ ਆਪਾਂ ਕੰਪਨੀ ਦੇ। ਲੱਗੇ ਜੀ ਹੁਣ ਆਪਾਂ ਇਹਦੇ ਸਪੈਂਡਲ ਫਿੱਟ ਕਰਨ, ਹੱਬਾਂ ਫਿੱਟ ਕਰਨ, ਠੀਕ ਹੈ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਫਿੱਟ ਕਰਕੇ ਤੇ ਕਿਵੇਂ ਲੱਗਦੀ ਲੁੱਕ ਇਹਦੀ ਟਾਇਰ ਟੂਰ ਚੜਾ ਕੇ, ਠੀਕ ਹੈ। ਸਿਲੰਡਰ ਦੀ ਵੀ ਫਿਟਿੰਗ ਅੱਜ ਕਰ ਦਿਆਂਗੇ ਆਪਾਂ ਜੀ। ਬਾਕੀ ਇੱਧਰ ਜਿਹੜਾ 744 ਆਪਾਂ ਟਰੈਕਟਰ ਦੌੜੀ ਖਾਨੇ ਤਿਆਰ ਕੀਤਾ ਸੀਗਾ, ਤੇ ਸੋ ਇਹਦਾ ਕਲੱਚ ਦਾ ਕੰਮ ਕਰ ਰਹੇ ਹਾਂ ਆਪਾਂ, ਕਿਉਂਕਿ ਪਹਿਲਾਂ ਆਪਾਂ 4-5 ਸਾਲ ਪਹਿਲਾਂ 63 ਕੀਤਾ ਸੀਗਾ। ਤੇ ਇਹਦੇ ਵਿੱਚ ਇੱਕ ਤਾਂ ਕਲੱਚ ਦਾ ਕੰਮ ਕਰਨਾ, ਇੱਕ ਬਾਈ ਨੇ MPC unit ਲਵਾਉਣਾ ਸੀ ਪੰਪ ਦੇ, ਉਹ ਲਵਾਉਣਾਗਾ ਕਿਉਂਕਿ ਟਰਬੋ ਲਾਇਆ ਇਹਦੇ। ਕਰੋ ਚੈੱਕ। ਸੋ ਦੋਸਤੋ, ਆਪਣੇ ਜਿਹੜੇ ਹਿੱਸੇ ਦੀ ਫਿਟਿੰਗ ਚੱਲੀ ਜਾਂਦੀ ਹੈ, ਇਹਦੇ ਵਿੱਚ ਆਪਾਂ ਸਪੈਂਡਲ ਓਰੀਜਨਲ ਏਜੰਸੀ ਦੇ ਯੂਜ਼ ਕੀਤੇ ਆ, ਕਰੋ ਚੈੱਕ। ਬਾਕੀ ਆਪਾਂ ਇਹਦੇ ਵਿੱਚ ਐਲਕੀਆਂ ਚੇਂਜ ਕਰਤੀਆਂ। ਲੱਗਿਆ ਹੁਣ ਆਪਾਂ ਦੀ ਹੱਬ ਫਿੱਟ ਕਰਨ। ਹੱਬਾਂ ਦੇ ਵਿੱਚ ਵੀ ਬੈਰਿੰਗ ਆਪਾਂ ਬਿਲਕੁਲ ਜੈਨੂਅਨ ਯੂਜ਼ ਕਰਾਂਗੇ। ਕਰੋ ਚੈੱਕ, ਸੋਨਾਲੀਕਾ ਕੰਪਨੀ ਦੇ ਆ ਦੇਖੋ, ਸੋਨਾਲੀਕਾ ਕੰਪਨੀ ਸਵਰਾਜ ਦੇ ਸੇਮ ਹੀ ਆ। ਬਾਕੀ ਸਵਰਾਜ ਦੇ ਬੈਰਿੰਗ ਆ ਜਿਹੜੇ ਸਪੈਂਡਲਾਂ ਵਾਲੇ ਆ, ਇਹ ਸਵਰਾਜ ਦੇ ਫਿੱਟ ਕਰਾਂਗੇ ਜਿਹੜੇ ਕਿ ਆਹ ਜਗ੍ਹਾ ਤੇ ਆਉਂਦੇ ਆ, ਕਿਉਂਕਿ ਸੋਨਾਲੀਕਾ ਤੇ ਸਵਰਾਜ ਦੇ ਜੈਨੂਅਨ ਬੈਰਿੰਗ ਕੰਪਨੀ ਦੇ ਹੀ ਆਪਾਂ ਯੂਜ਼ ਕੀਤੇ ਇਹਦੇ ਵਿੱਚ ਅੱਗੇ। ਬਾਕੀ ਕਰੋ ਚੈੱਕ, ਐਲਕੀਆਂ ਦੇ ਨਵੀਆਂ ਤੇ ਬੁਸ਼ ਬੁਸ਼ ਨਵੇਂ ਲੱਗੇ ਹੋਏ ਇਹਨਾਂ ਦੇ ਵਿੱਚ। ਤੇ ਬਾਕੀ ਇੱਧਰ ਜਿਹੜੇ ਪੁਰਾਣੇ ਸਪੈਂਡਲ ਦੇ ਨਟ ਬੋਲਟ ਆ, ਇਹ ਖੋਲਾਂਗੇ ਆਪਾਂ, ਕਿਉਂਕਿ ਪੁਰਾਣੇ ਸਪੈਂਡਲ ਦੇ ਜਿਹੜੇ ਨਟ ਬੋਲਟ ਆਗੇ, ਇਹ ਆਪਾਂ ਇਹੀ ਖੋਲ ਕੇ ਲੱਗਣਗੇ। ਤੇ ਜਿਹੜੀਆਂ ਆਹ ਸਿਲੰਡਰ ਵਾਲੀਆਂ ਜਿੱਥੇ ਲੱਪੇ ਹੁੰਦੇ ਆ, ਇਹ ਨਵੇਂ ਮਾਡਲ ਦੇ ਲੱਗਣਗੇ, ਠੀਕ ਹੈ। ਤੇ ਕਰਦੇ ਆ ਫਿੱਟ ਜਲਦੀ ਜਲਦੀ। ਤੇ ਦੋਸਤੋ, ਆਏ ਸੀ ਅੱਜ ਆਪਾਂ ਫੇਰ ਕੋਟਕਪੂਰਾ, ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਪਹਿਲਾਂ ਸੁਬਾਹ ਕਰਵਾ ਕੇ ਲੈ ਕੇ ਗਏ, ਕਿਉਂਕਿ ਜਿਹੜਾ ਟਰੈਕਟਰ ਆਪਾਂ ਬਾਈ ਵਿੱਕੀ ਜੀ ਦਾ ਤਿਆਰ ਕਰ ਰਹੇ ਨਾ, ਉਹਦੇ ਵਿੱਚ ਕੁਝ ਕੰਮ ਕਰਵਾਉਣਾ ਸੀ ਆਪਾਂ। ਤੇ ਬਾਈ ਵਰਗੇ ਨੂੰ ਆਪਣੇ ਕਰੀਬ 7:30 8 ਵੱਜ ਗਏ ਨਾ ਰਾਤ ਦੇ, ਤੇ ਕੰਮ ਕਰਵਾਈ ਜਾਂਦੇ ਆ ਬਾਈ ਵਰਗੇ ਦਾ, ਕਿਉਂਕਿ ਕੰਮ ਦੀ ਹੈਗੀ ਆ ਖਿੱਚ ਬਹੁਤ ਜ਼ਿਆਦਾ। ਬਾਕੀ ਬਾਈ ਵਰਗੇ ਕੰਮ ਕਰੀਏ, ਤੁਹਾਨੂੰ ਮੈਂ ਉਹ ਵੀ ਦਿਖਾਉਣਾ ਹਨਾ, ਕਿਉਂਕਿ ਕਈ ਭਰਾ ਕਹਿਣਗੇ ਯਾਰ ਤੁਸੀਂ ਟਾਈਮ ਨਾਲ ਜਾ ਵੜੋ ਘਰੇ। ਟਾਈਮ ਨਾਲ ਨਹੀਂ ਵੀਰੇ, ਕਿਉਂਕਿ ਕੰਮ ਦੁਕਾਨ ਤੇ ਬਹੁਤ ਜ਼ਿਆਦਾ, ਤੇ ਆਪਾਂ ਨਾਈਟ ਨੂੰ ਵਰਕ ਕਰਾਂਗੇ ਤਾਂ ਭੱਜ ਭਜਾਈ ਕਰਾਂਗੇ, ਫੇਰ ਹੀ ਕੰਪਲੀਟ ਹੋਣਾ ਹਨਾ। ਤੇ ਸੋ ਆਏ ਸੀ ਕੋਟਕਪੂਰੇ ਆਪਾਂ, ਤੇ ਸੋ ਬਾਈ ਕੋਲੇ ਆਏ ਸੀ ਆਪਾਂ, ਤੇ ਕੰਮ ਆਪਾਂ ਕੀ ਕਰਵਾਉਣਾ ਉਹ ਵੀ ਦੱਸਦੇ ਆ ਤੁਹਾਨੂੰ, ਕਿਉਂਕਿ ਆਪਣੀਆਂ ਜਿਹੜੀਆਂ ਨਵੇਂ ਮਾਡਲ ਵਾਲੀਆਂ ਪਾਵਰ ਸਟੀਅਰਿੰਗ ਵਾਲੀਆਂ ਪਾਈਪਾਂ ਨਾ, ਜਿਹੜੀ ਹੁਣ ਵਾਲੇ ਮਾਡਲ 'ਚ ਆ ਰਹੀਆਂ ਆ, ਦੇਖੋ ਇਹ ਪਾਈਪਾਂ ਆਪਾਂ ਮੰਗਾ ਲਈਆਂ ਸੀਗੀਆਂ, ਕਰੋ ਚੈੱਕ, ਇਹ ਆਪਣੇ ਕੋਲੇ ਅੱਜ ਪਹੁੰਚ ਗਈਆਂ, ਜਿਹਦੀ ਲਿਸਟ ਹੈਗੀ ਆ 1045 ਰੁਪਏ। ਤੇ ਸੋ ਇਹਦੇ ਵਿੱਚ ਨਾ ਅਡਾਪਟਰ ਆਪਣੇ ਦੇ ਬਣੇ ਬਣਾਏ ਮਿਲਦੇ ਨਹੀਂ ਉਹ ਸਿਲੰਡਰ ਵਾਲੇ, ਉਹ ਬਾਈ ਤੋਂ ਆਪਾਂ ਬੋਰ ਕਰਵਾਏ ਆ ਆਹ ਵਾਲੇ। ਸੋਨਾ ਪਰ ਅਡਾਪਟਰ ਦੇ ਵਿੱਚੋਂ ਆਹ ਸਾਈਜ਼ ਫਿੱਟ ਕਰਵਾਇਆ ਇਹਦੇ ਵਿੱਚ, ਆਹ ਕਰੋ ਚੈੱਕ ਬੋਰ ਕਰਾ ਕੇ, ਕਿਉਂਕਿ ਆਹ ਰਬੜ ਰਿੰਗ ਵਿੱਚ ਨਾ ਲੱਗਦਾ ਨਹੀਂ ਸੀਗਾ। ਆਹ ਕਰੋ ਚੈੱਕ, ਇਹ ਰਬੜ ਰਿੰਗ ਆਪਾਂ ਨਾਲ ਲੱਗਦਾ ਕੀਤਾ ਤਾਂ ਜੋ ਜਿਹੜੀ ਪਾਈਪ ਦੀ ਲੀਕੇਜ ਨਾ ਰਵੇ, ਇਸ ਕਾਰਨ ਕਰਕੇ ਫਿਰ ਬਾਈ ਤੋਂ ਨਾ ਆਪਾਂ ਬੋਰ ਕਰਵਾਇਆ ਅਡਾਪਟਰ। ਕਰੋ ਚੈੱਕ ਇੱਥੇ।
ਆਹ ਬੋਰ ਕਰਵਾਇਆ। ਤੇ ਜਿਹੜੀ ਇਧਰਲੀ ਚੂੜੀ ਆ, ਇਹ ਆਪਾਂ ਜੈਕ 'ਚ ਪਵਾਤੀ ਆ, ਤੁਹਾਨੂੰ ਦਿਖਾਉਣਾ ਮੈਂ। ਆਹ ਵਾਲੀ ਚੂੜੀ, ਇਹ ਚੂੜੀ ਆਪਾਂ ਜੈਕ 'ਚ ਇੱਧਰ ਫਿੱਟ ਕਰਾਤੀ। ਆਹ ਦੇਖੋ ਇਹਦੇ 'ਚ ਆਹ ਜੈਕ 'ਚ ਆਪਾਂ ਚੂੜੀ ਫਿੱਟ ਕਰਾਤੀ ਅਡਾਪਟਰ ਵਾਲੀ। ਤੇ ਹੁਣ ਆਪਣੀਆਂ ਇਹ ਕੰਪਨੀ ਦੀਆਂ ਪਾਈਪਾਂ ਜਿਹੜੀਆਂ ਇਦਾਂ ਹੀ ਫਿਟਿੰਗ ਹੋ ਜਾਣਗੀਆਂ ਇਹ ਜੈਕ ਦੇ ਉੱਪਰ, ਠੀਕ ਹੈ। ਬਾਕੀ ਪਾਈਪਾਂ ਆਪਣੇ ਕੋਲ ਹਜੇ ਦੋ ਹੀ ਪਹੁੰਚੀਆਂ, ਬਾਕੀ ਪਾਈਪਾਂ ਦੂਜੀਆਂ ਵੀ ਕੱਲ੍ਹ ਨੂੰ ਆ ਜਾਣਗੀਆਂ। ਤੇ ਬਾਈ ਇੱਧਰ ਨਾਈਟ ਨੂੰ ਕ੍ਰੈਂਕ ਗ੍ਰਾਈਂਡ ਕਰੀ ਜਾਂਦਾ ਗਾ ਅਰਜਨ ਦੀ। ਕਰੋ ਚੈੱਕ, ਕਿਉਂਕਿ ਅਰਜਨ ਦੀ ਕ੍ਰੈਂਕ ਗ੍ਰਾਈਂਡ ਹੋਈ ਜਾਂਦੀ ਹੈ। ਇਹ ਵੀ ਇੰਜਨ ਆਪਣਾ ਹੀ ਅਰਜਨ ਦਾ। ਬਾਕੀ ਆਲਰੇਡੀ ਕੋਲੇ ਬਾਈ ਕੋਲੇ ਇੰਨੇ ਇੰਜਨ ਪਏ ਆ, ਦੇਖੋ ਜਿੰਨੇ ਕਰੈਂਕਾਂ ਪਾਈਆਂ ਓਨੇ ਇੰਜਨ ਬਾਈ ਕੋਲੇ ਆਏ ਪਏ ਆ। ਕਰੋ ਚੈੱਕ। ਤੇ ਚਲੋ ਬਾਕੀ ਆਪਣਾ ਕੰਮ 10 ਕੁ ਮਿੰਟ ਦਾ ਰਹਿ ਗਿਆ ਤੇ ਫਿਰ ਉਸ ਤੋਂ ਬਾਅਦ ਚੱਲਦੇ ਆ ਵਰਕਸ਼ਾਪ, ਤੇ ਬਾਕੀ ਵਰਕਸ਼ਾਪ ਚੱਲ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਸੋ ਦੋਸਤੋ, ਆਪਾਂ ਕੋਟਕਪੂਰੇ ਤੋਂ ਆ ਗਏ ਸੀਗੇ। ਕੋਟਕਪੂਰੇ ਤੋਂ ਜਿਹੜਾ ਕੰਮ ਕਰਵਾ ਕੇ ਲੈ ਕੇ ਆਏ ਆ, ਉਹ ਵੀ ਤੁਹਾਨੂੰ ਦਿਖਾਉਣਾ ਮੈਂ, ਕਿਉਂਕਿ ਸੱਜਣੋਂ ਜਦੋਂ ਵੀ ਅਸੀਂ ਇੰਜਨ ਫਿੱਟ ਕਰਦੇ ਆ, ਉਹਦੇ ਵਿੱਚ ਸਭ ਤੋਂ ਵੱਧ ਮੇਨ ਜ਼ਰੂਰੀ ਹੁੰਦੀ ਹੈ ਉਹਦੀ ਸੈਟਿੰਗ। ਇਸੇ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਇਆ ਵੀ ਪਿਸਟਨਾਂ ਦੀ ਆਪਾਂ ਨੂੰ ਸੈਟਿੰਗ ਕਿਉਂ ਜ਼ਰੂਰੀ ਆ, ਕਿਉਂ ਕਰਨੀ ਪੈਂਦੀ ਆ, ਕਿਹੜੀ ਗੇਜ ਨਾਲ ਆਪਾਂ ਸੈਟਿੰਗ ਕਰਦੇ ਆ, ਸਾਰੀ ਤੁਹਾਨੂੰ ਦੱਸਿਆ। ਬਾਕੀ ਕਈ ਭਰਾ ਕਹਿਣਗੇ ਤੂੰ ਸ਼ਿੰਮਾਂ ਬਾਰੇ ਤਾਂ ਕੁਝ ਦੱਸਿਆ ਨਹੀਂ। ਦੇਖੋ, ਉਹ ਸਿਸਟਮ ਸਾਰਾ ਇਦਾਂ ਅਸੀਂ ਸ਼ੇਅਰ ਨਹੀਂ ਕਰ ਸਕਦੇ ਵੀਡੀਓ ਦੇ ਵਿੱਚ। ਹਰ ਇੱਕ ਬੰਦੇ ਦਾ ਆਪਣਾ ਆਪਣਾ ਸੀਕਰਟ ਹੁੰਦਾ ਕਿਸੇ ਵੀ ਕੰਮ, ਕਿਉਂਕਿ ਜਿਹੜੀ ਸਾਡੀ ਵੀਡੀਓ ਅਸੀਂ ਆਪਣੇ ਮਕੈਨਿਕ ਭਰਾਵਾਂ ਨੂੰ ਚਾਨਣਾ ਪਾਉਣ ਦੀ ਖਾਤਰ ਬਣਾ ਰਹੇ ਹਾਂ। ਬਾਕੀ ਕਈ ਮਕੈਨਿਕ ਭਰਾ ਆਪਣੇ ਹਿੰਟ ਤੋਂ ਵੀ ਜਾਣਕਾਰੀ ਹਾਸਲ ਕਰ ਲੈਂਦੇ ਆ। ਜੇ ਤੁਸੀਂ ਕਹੋਗੇ ਮੈਨੂੰ ਸਿਖਾ ਕੇ ਜਾਊਗਾ ਘਰੇ ਆ ਕੇ, ਇਦਾਂ ਪੋਸੀਬਲ ਨਹੀਂ ਹੋ ਸਕਦਾ। ਇਹਦੇ ਲਈ ਤਾਂ ਤੁਹਾਨੂੰ ਮਿਹਨਤ ਕਰਨੀ ਪਊ ਜਾਂ ਸਾਡੇ ਕੋਲੇ ਕੰਮ ਕਰਨਾ ਪਊ, ਫੇਰ ਜਾ ਕੇ ਕੋਈ ਨਾ ਕੋਈ ਸਿੱਖਣ ਨੂੰ ਮਿਲੂਗਾ ਤੁਹਾਨੂੰ, ਕਿਉਂਕਿ ਇਦਾਂ ਫ੍ਰੀ ਦੇ ਵਿੱਚ ਤੁਹਾਨੂੰ ਪਤਾ ਗਿਆਨ ਨਹੀਂ ਮਿਲਦਾ ਹੁੰਦਾ, ਕਿਤੇ ਮਰਜ਼ੀ ਜਾ ਵੜੀਏ। ਇਸੇ ਤਰ੍ਹਾਂ ਕਿਉਂਕਿ ਜਿੰਨੀ ਮੈਂ ਸੈਟਿੰਗ ਤੁਹਾਨੂੰ ਦੱਸਦਾ, ਇੰਨੀ ਅੱਜ ਤੱਕ YouTube ਤੇ ਸਰਚ ਮਾਰ ਲਿਓ, ਇੱਕ ਦੋ ਬੰਦੇ ਹੀ ਆ ਜਿਹੜੇ ਦਿੰਦੇ ਆ ਜਾਣਕਾਰੀ, ਨਹੀਂ ਤਾਂ ਤੁਹਾਨੂੰ ਫੇਕ ਮਿਲਣਗੀਆਂ ਵੀਡੀਓ ਸਾਰੀਆਂ। ਜਿੰਨੀਆਂ ਮਰਜ਼ੀ ਤੁਸੀਂ YouTube ਤੇ ਆਪਣੀਆਂ ਸਰਚ ਮਾਰ ਲਿਓ, ਸਾਰੇ ਬੰਦੇ ਆਪਣਾ ਕੰਮ ਕਰਕੇ ਦਿਖਾ ਦਿੰਦੇ ਆ, ਪਰ ਲੇਕਿਨ ਜਿੰਨੀ ਪਰਮਾਤਮਾ ਵੱਲੋਂ ਅਸੀਂ ਕਿਸੇ ਨੂੰ ਇਨਫੋਰਮੇਸ਼ਨ ਦਿੰਦੇ ਆ, ਇੰਨੀ ਤਾਂ ਸ਼ਾਇਦ ਹੀ ਤੁਹਾਨੂੰ ਦੇਖਣ ਨੂੰ ਮਿਲਦੀ ਹੋਊਗੀ।
ਆਓ ਅੱਜ ਜਿਹੜੀ ਸਵਰਾਜ ਇੰਜਨ ਦੀ ਜਿਹੜੀ ਮੇਨ ਸੈਟਿੰਗ ਹੁੰਦੀ ਆ, ਮੇਨ ਜਾਨ ਹੁੰਦੀ ਆ, ਉਹ ਹੁੰਦੀ ਇਹਦਾ ਟਾਈਮਿੰਗ ਸੈਟਿੰਗ। ਦੋ ਇਹਦੀਆਂ ਸੈਟਿੰਗਾਂ, ਤਿੰਨ ਸੈਟਿੰਗਾਂ ਹੁੰਦੀਆਂ। ਇੱਕ ਤਾਂ ਇਹਦਾ ਇੰਜਨ ਫ੍ਰੀ ਰੱਖਣਾ, ਦੂਜੀ ਟੌਪ ਦੀ ਸੈਟਿੰਗ, ਤੀਜੀ ਇਹਦੀ ਹੁੰਦੀ ਹੈ ਫਿਊਲ ਪੰਪ ਦੀ ਸੈਟਿੰਗ। ਜੇ ਇਹ ਤਿੰਨੇ ਸਹੀ ਹੈ ਤੁਹਾਡੀਆਂ ਤਾਂ ਸਵਰਾਜ ਦੇ ਇੰਜਨ ਨੂੰ ਕੋਈ ਨਹੀਂ ਰੋਕ ਸਕਦਾ ਚੱਲਣ ਤੋਂ। ਕਿਹੜਾ ਮਰਜ਼ੀ ਤਕੜਾ ਮਕੈਨਿਕ ਹੋਵੇ, ਕਹਿ ਦੂਗਾ ਵੀ ਮੈਂ ਇੰਜਨ ਨੂੰ ਇਦਾਂ ਚਲਾ ਲੂੰਗਾ, ਪਰ ਨਹੀਂ, ਜੇ ਤਿੰਨ ਚੀਜ਼ਾਂ ਤੁਹਾਡੇ ਇੰਜਨ ਦੇ ਵਿੱਚ ਸਫਲਤਾਪੂਰਵਕ ਨਹੀਂ ਤੁਸੀਂ ਵਰਤੀਆਂ, ਨਹੀਂ ਉਹਨਾਂ ਤੇ ਧਿਆਨ ਦਿੱਤਾ, ਤਾਂ ਇੰਜਨ ਕਦੇ ਨਹੀਂ ਚੱਲਦਾ। ਜਿੰਨਾ ਮਰਜ਼ੀ 50 ਸਾਲ ਹੋ ਗਏ ਹੁਣ ਤੁਹਾਨੂੰ ਕੰਮ ਕਰਦਿਆਂ, ਭਾਵੇਂ 70 ਸਾਲ ਹੋ ਗਏ ਹੁਣ, ਚਾਹੇ ਹੋ ਗਏ ਹੁਣ ਉਮਰ ਬੀਤ ਗਈ ਹੋਵੇ, ਪਰ ਜੇ ਤਿੰਨ ਸੈਟਿੰਗਾਂ ਨਹੀਂ ਤੁਹਾਡੇ ਇੰਜਨ ਦੇ ਵਿੱਚ ਤਾਂ ਇੰਜਨ ਕਦੇ ਨਹੀਂ ਚੱਲਦਾ। ਕਿਉਂਕਿ ਜਿੱਥੋਂ ਤੱਕ ਕਿ ਜਿੰਨੇ ਮੁਤਾਬਕ ਅਸੀਂ ਆਪਣਾ ਤਜਰਬਾ ਸਿੱਖਿਆ, ਜਿੰਨਾ ਕੰਮ ਕਰਨ ਤੇ ਅਸੀਂ ਸਿੱਖਿਆ, ਇਸ ਕਾਰਨ ਕਰਕੇ। ਬਾਕੀ ਇਕੱਲਾ ਅਸੀਂ ਹੱਥ ਬਣਾ ਕੇ ਨਹੀਂ ਕੰਮ ਸਿੱਖਿਆ, ਇਸ ਬਾਰੇ ਅਸੀਂ ਇਹਦੀ ਮਕੈਨੀਕਲ ਸਾਰੀ ਥਿਉਰੀ ਸਾਨੂੰ ਪੜ੍ਹੀ ਆ, ਫੇਰ ਜਾ ਕੇ ਇਹਨਾਂ ਚੀਜ਼ਾਂ ਬਾਰੇ ਸਾਨੂੰ ਇੰਨਾ ਮਾੜਾ ਮੋਟਾ ਗਿਆਨ ਹੋਇਆ। ਜੇ ਅਸੀਂ ਕਹਿ ਦਈਏ ਅਸੀਂ ਵੀ ਪ੍ਰੋਪਰ ਢੰਗ ਨਾਲ ਇਹਨਾਂ ਚੀਜ਼ਾਂ ਦਾ, ਇਹਨਾਂ ਮਕੈਨੀਕਲ ਲਾਈਨ ਦਾ ਗਿਆਨ ਕਰ ਲਿਆ ਹੋਵੇ, ਇਹ ਨਹੀਂ ਪੋਸੀਬਲ ਹੋ ਸਕਦਾ। ਚਾਹੇ ਆਪਣੀ ਉਮਰ ਸਾਰੀ ਬੀਤ ਜੇ, ਪਰ ਇਹਨਾਂ ਚੀਜ਼ਾਂ ਦਾ ਸਾਨੂੰ ਇੱਦਾਂ ਗਿਆਨ ਨਹੀਂ ਆ ਸਕਦਾ। ਸਾਰੀ ਉਮਰ ਲੰਘ ਜੂਗੀ, ਆਪਾਂ ਨੂੰ ਮਿਸਤਰੀ ਨਹੀਂ ਬਣ ਸਕਦੇ ਆਪਾਂ। ਪਹਿਲਾਂ ਤੁਹਾਨੂੰ ਜਿਹੜਾ ਕੋਟਕਪੂਰੇ ਤੋਂ ਕੰਮ ਕਰਵਾ ਕੇ ਲਿਆਏ ਆ ਉਹ ਦਿਖਾ ਦਈਏ। ਇੱਧਰ ਆਪਾਂ ਅਡਾਪਟਰ ਫਿੱਟ ਕਰਵਾਏ ਆ ਨਵੇਂ ਸਿਲੰਡਰ ਦੇ ਵਿੱਚ, ਬਾਕੀ ਐਂਡ ਬਿਲਕੁਲ ਕੰਪਨੀ ਦੇ ਨਵੇਂ ਲੱਗ ਚੁੱਕੇ ਆ। ਅਡਾਪਟਰ ਆਪਣੇ ਸੋਨਾਲੀਕਾ ਵਾਲੇ ਜੈਕ ਦੇ ਵਿੱਚ ਸਵਰਾਜ ਵਾਲੇ ਫਿੱਟ ਕਰਵਾ ਲਏ, ਤਾਂ ਜੋ ਜਿਹੜਾ ਇਹ ਜੈਕ ਆਪਾਂ ਇਹਦੇ ਵਿੱਚ ਫਿੱਟ ਕਰਾਂਗੇ। ਜੇ ਸਵਰਾਜ ਕੰਪਨੀ ਦਾ ਜੈਕ ਲਈਏ ਤਾਂ ਉਹ ਬਹੁਤ ਮਹਿੰਗਾ 14,000 ਦਾ ਜੈਕ ਆ, ਜਿਹੜਾ ਕਿ ਆਪਾਂ ਨੂੰ 6500 ਰੁਪਏ ਦਾ ਮਿਲ ਜਾਂਦਾ ਰੀਨਲ ਰਾਣਾ ਦਾ। ਇਸ ਕਾਰਨ ਕਰਕੇ ਤੁਹਾਨੂੰ ਮੇਨ ਸੈਟਿੰਗ ਦੱਸਦੇ ਆ, ਬਾਕੀ ਟਾਈਮਿੰਗ ਦੀ, ਪੰਪ ਦੀ, ਤੇ ਵੀਡੀਓ ਨਾਲ ਬਣੇ ਰਹੋ। ਸੋ ਮਿੱਤਰੋ, ਪੰਪ ਦਾ ਜਿਹੜਾ ਟਾਈਮਿੰਗ ਸੈਟਿੰਗ ਕਰਨ ਤੋਂ ਪਹਿਲਾਂ ਮੇਨ ਜ਼ਰੂਰੀ ਕੰਮ ਹੁੰਦਾ ਆਪਣਾ ਪੁਲੀ ਦਾ ਮਾਰਕਿੰਗ। ਪੁਲੀ ਦਾ ਮਾਰਕਿੰਗ ਦਿਖਾ। ਜਿਹੜਾ ਪੁਲੀ ਦੇ ਮਾਰਕਿੰਗ ਆਪਣੇ ਦੋ ਲੱਗੇ ਹੁੰਦੇ ਆ, ਦੋਵਾਂ ਦੇ ਵਿੱਚੋਂ ਇੱਕ ਹੁੰਦਾ 1 ਨੰਬਰ, ਦੂਜਾ ਹੁੰਦਾ 2 ਨੰਬਰ। ਤੁਸੀਂ ਆਪਣਾ ਮਾਰਕਿੰਗ ਰੱਖਣਾ 1 ਨੰਬਰ, ਜਿਹੜਾ ਪੁਲੀ ਦੇ ਉੱਤੇ 1 ਨੰਬਰ ਹੁੰਦਾ ਗਾ। ਇਧਰੋਂ ਟੈਪਟਾਂ ਜਿਹੜੀਆਂ ਬਿਲਕੁਲ ਆਪਣੇ ਗਾਜਾ ਫ੍ਰੀ ਹੋਣੇ ਚਾਹੀਦੇ, ਇਦਾਂ ਹਾਲ ਘੁੰਮਦੇ ਨਾ ਗਾਜ। ਕਹਿਣ ਦਾ ਮਤਲਬ ਇੱਥੇ ਜਿਹੜਾ ਪਿਸਟਨ ਟੌਪ ਤੋਂ ਥੋੜਾ ਜਿਹਾ ਪਿੱਛੇ ਆ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਆ, ਫਿਊਲ ਪੰਪ ਵਾਲੀ ਬਾਡੀ ਦੇਖਣੀ ਇਧਰੋਂ।
ਜਦੋਂ ਤੁਸੀਂ ਪੰਪ ਨੂੰ ਘੁਮਾਉਣਾ ਕੱਲੀ ਕਪਲੀਨ ਪਾ ਕੇ, ਤਾਂ ਜਿਹੜਾ ਆ ਸਪਰਿੰਗ ਆ ਥੱਲੇ ਹੋਊਗਾ, ਥੱਲਿਓਂ ਜਦੋਂ ਉੱਪਰ ਨੂੰ ਤਾਂਹ ਨੂੰ ਉੱਠੂਗਾ ਤਾਂ ਤੁਹਾਡਾ ਜਿਹੜੀ ਆ ਗਾਈਡ ਆ, ਤੁਸੀਂ ਆ ਬਾਡੀ ਦਾ ਜਿਹੜਾ ਲਾਈਨ ਹੁੰਦੀ ਹੈ ਇਹਦੇ ਬਰੋਬਰ ਕਰ ਲੈਣੀ ਹੈ। ਖੜੀ ਨਾ ਬਰੋਬਰ, ਜਦੋਂ ਬਰੋਬਰ ਆ ਜੇ ਤਾਂ ਤੁਸੀਂ ਆਪਣਾ ਪੰਪ ਮਾਰਨਾ, ਪੰਪ ਮਾਰਦੇ ਤੁਹਾਡਾ ਤੇਲ ਆ ਵਿੱਚ ਰਹੂਗਾ, ਆਊਗਾ ਇੱਧਰ ਹੋਲਡਰ ਦੇ ਵਿੱਚ। ਪੰਪ ਮਾਰ ਕੇ ਦੇਖਦੇ ਆਪਾਂ, ਆਹ ਦੇਖੋ ਆ ਰਿਹਾ ਨਾ ਹੋਲਡਰ ਦੇ ਵਿੱਚੋਂ ਤੇਲ। ਹੁਣ ਇਸ ਤੋਂ ਬਾਅਦ 13 ਨੰਬਰ ਦੇ ਨਟ ਢਿੱਲੇ ਕਰਨੇ ਆ, ਗਾੜੀ ਆ ਜਾ। ਠੀਕ ਆ ਜੀ, ਢਿੱਲੇ ਕਰ ਲੈਣੇ ਆ 13 ਦੇ ਨਟ ਤੇ ਹਲਕੇ ਜਿਹੇ ਹੱਥ ਨਾਲ ਲਾ ਲੈਣੇ ਆ। ਉਸ ਤੋਂ ਬਾਅਦ ਇਹਦੀ ਸੈਟਿੰਗ ਕਰਨੀ ਆ ਤੁਸੀਂ ਦੋ ਚਾਬੀਆਂ ਦੀ ਮਦਦ ਨਾਲ। ਹਜੇ ਵੀ ਡੀਜ਼ਲ ਆ ਰਿਹਾ। ਲਓ ਜੀ, ਇੱਥੇ ਡੀਜ਼ਲ ਬਿਲਕੁਲ ਹਟ ਗਿਆ ਤੇ 10 ਸਕਿੰਟਾਂ ਦੇ ਵਿੱਚ ਤੁਹਾਡੀ ਇੱਕ ਬੂੰਦ ਬਣੂਗੀ, ਜੋ ਕਿ ਬਿਲਕੁਲ ਸਹੀ ਦੀ ਨਿਸ਼ਾਨੀ ਹੁੰਦੀ ਹੈ। ਸੋ ਇਸ ਤਰ੍ਹਾਂ ਆਪਣਾ ਹੋਲਡਰ ਦੇ ਵਿੱਚ ਜਦੋਂ 10 ਸਕਿੰਟ ਦੇ ਵਿੱਚ ਬੂੰਦ ਬਣਨੀ ਸਟਾਰਟ ਹੋ ਗਈ ਤਾਂ ਉੱਥੇ ਤੁਹਾਡਾ ਜਿਹੜਾ ਟਾਈਮਿੰਗ ਆ ਬਿਲਕੁਲ ਓਕੇ ਦੀ ਰਿਪੋਰਟ ਆ। ਜੇ ਤੁਸੀਂ ਇੰਨਾ ਕੰਮ ਆਪਣੇ ਟਰੈਕਟਰ ਦੇ ਵਿੱਚ ਕਰ ਲੈਂਦੇ ਹੋ ਇੰਜਨ ਫਿਟਿੰਗ ਵੇਲੇ, ਤਾਂ ਤੁਹਾਡਾ ਟੌਪ ਸੈਟਿੰਗ ਸਹੀ ਹੋਣ ਦੇ ਬਾਵਜੂਦ ਜਿਹੜਾ ਇੰਜਨ ਆ ਬਿਲਕੁਲ ਸਹੀ ਚੱਲੂਗਾ। ਹੁਣ ਕਈ ਭਰਾ 10 ਸਾਲ ਪੁਰਾਣੇ ਇੰਜਨ ਦੇ ਇਦਾਂ ਸੈਟਿੰਗ ਕਰਦੇ ਆ, 5 ਸਾਲ ਪੁਰਾਣੇ ਇੰਜਨ ਦੇ ਇਦਾਂ ਸੈਟਿੰਗ ਕਰਦੇ ਆ, ਉਹ ਸੈਟਿੰਗ ਦੇ ਵਿੱਚ ਵੀ ਫਰਕ ਹੁੰਦਾ। ਉਹ ਫਰਕ ਕਿੱਥੋਂ ਨਿਕਲਦਾ? ਉਹ ਤੁਹਾਡੇ ਜਦੋਂ ਗਰਾਰੀਆਂ ਸਪੈਲ ਸੈਟਿੰਗ ਆ ਗਿਆ ਤਾਂ ਤੁਸੀਂ ਗਰਾਰੀਆਂ ਦੀ ਪਲੇ ਤੇ ਚੈੱਕ ਕਰਨਾ ਵੀ ਤੇਲ ਆਉਂਦਾ ਕਿ ਨਹੀਂ ਆਉਂਦਾ। ਉਹ ਕਈ ਵਾਰੀ ਤੁਹਾਡੀ ਗਰਾਰੀਆਂ ਦੇ ਵਿੱਚ ਪਲੇ ਜ਼ਿਆਦਾ ਹੁੰਦੀ ਆ, ਇੱਕ ਜਗ੍ਹਾ ਤੇ ਤੁਹਾਡਾ ਤੇਲ ਰੁਕ ਜਾਂਦਾ, ਇੱਕ ਜਗ੍ਹਾ ਤੇ ਤੇਲ ਨਹੀਂ ਰੁਕਦਾ, ਤਾਂ ਵੀ ਤੁਹਾਡੇ ਟਰੈਕਟਰ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਕਿਉਂਕਿ ਕਈ ਭਰਾ ਕਮੈਂਟ ਕਰਦੇ ਯਾਰ ਮੈਂ ਸਪੈਲ ਸੈਟਿੰਗ ਦੇ ਨਾਲ ਪੰਪ ਫਿੱਟ ਕੀਤਾ ਸੀ ਪਰ ਟਾਈਮਿੰਗ ਸਹੀ ਨਹੀਂ ਆਇਆ। ਉਹ ਹੁੰਦੀ ਹੈ ਟਾਈਮਿੰਗ ਦੀਆਂ ਗਰਾਰੀਆਂ ਢਿੱਲੀਆਂ ਦੀ ਨਿਸ਼ਾਨੀ, ਕਿਉਂਕਿ ਜਦੋਂ ਅਸੀਂ ਇੰਜਨ ਓਵਰਹਾਲ ਕਰਦੇ ਹਾਂ ਅਸੀਂ ਤਾਂ ਟਾਈਮਿੰਗ ਦਾ ਗੇਅਰ ਨਵਾਂ ਪਾਉਂਦੇ ਹਾਂ, ਤਾਂ ਕਰਕੇ ਜਿਹੜੀ ਸਾਡੀ ਆਪਣੀ ਸਪੈਲ ਸੈਟਿੰਗ ਆ 0-0 ਆਉਂਦੀ ਆ। ਤੇ ਚਲੋ ਬਾਕੀ ਕਰਦੇ ਹਾਂ ਤੇ ਬੋਲਟ ਟਾਈਟ ਪਲੇਟ ਵਗੈਰਾ ਲਾਉਂਦੇ ਆਪਾਂ, ਤੇ ਬਾਕੀ ਵੀਡੀਓ ਨਾਲ ਜੁੜ ਰਹੇ ਹੋ, ਜਿੰਨਾ ਟਾਈਮ ਕੰਮ ਕੀਤਾ ਤੁਹਾਨੂੰ ਸਾਰਾ ਦਿਖਾ ਕੇ ਜਾਵਾਂਗੇ, ਠੀਕ ਹੈ। ਹਾਂਜੀ, ਸੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਟਾਈਮਿੰਗ ਸੈਟਿੰਗ ਬਾਰੇ ਜਾਂ ਜੋ ਵੀ ਵਰਕ ਕੀਤਾ ਹਿੱਸੇ ਦਾ ਸਾਰਾ ਤੁਹਾਨੂੰ ਦੱਸਿਆ।
ਕਿਉਂਕਿ ਇਦਾਂ ਦੱਸਣ ਦੇ ਨਾਲ ਗਿਆਨ ਵੱਧਦਾ, ਘਟਦਾ ਨਹੀਂਗਾ। ਇਸ ਕਾਰਨ ਕਰਕੇ ਮਿੱਤਰੋ, ਜਿਹੜੀ ਸਾਡੀ ਵੀਡੀਓ ਹੁੰਦੀ ਆ, ਕੋਈ ਨਾ ਕੋਈ ਤੁਹਾਨੂੰ ਉਹ 'ਚ ਜਾਣਕਾਰੀ ਮਿਲਦੀ ਰਹਿੰਦੀ ਆ। ਚਲੋ, ਬਾਕੀ ਵੀਡੀਓ ਹੋ ਜਾਣੀ ਹੈ ਲੰਬੀ ਗੱਲਾਂ ਬਾਤਾਂ ਨਾਲ, ਤੇ ਕੰਮ ਕਰਦੇ ਆ ਤੇ ਵੀਡੀਓ ਦੀ ਅੱਜ ਸਮਾਪਤੀ ਕਰਦੇ ਆ ਇੱਥੇ ਹੀ। ਬਾਕੀ ਵੀਡੀਓ ਦੀ ਸਮਾਪਤੀ ਆਪਾਂ ਉਹਦੇ ਸ਼ਾਮ ਨੂੰ ਭੁੱਲ ਗਏ ਸੀ ਕਰਨੀ, ਇਸ ਕਾਰਨ ਕਰਕੇ ਦੂਜੇ ਦਿਨ ਸਵੇਰ ਕੀਤੀ ਆ। ਤੇ ਚਲੋ, ਬਾਕੀ ਵੀਡੀਓ ਅਗਲੀ ਦਾ ਇੰਤਜ਼ਾਰ ਕਰਿਓ, ਅਗਲੀ ਵੀਡੀਓ ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਨਵੇਂ ਟੌਪਿਕ ਦੇ ਉੱਪਰ, ਨਵੀਂ ਇਨਫੋਰਮੇਸ਼ਨ ਦੇ ਉੱਪਰ। ਤੇ ਉਦੋਂ ਤੱਕ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਓਕੇ।